ਲਾ ਚੁੱਕੀ ਹੈ।
ਜੀ।
ਬਹੁਤ ਬਹੁਤ ਮੁਬਾਰਕਾਂ, ਮਿਹਰਬਾਨੀ ਜੀ।
ਜੀ।
ਤੇ ਇਧਰ ਮਾਪਿਆਂ ਦੇ ਥਾਂ ਤੇ ਮੈਂ ਖੜਾ ਤੇ ਸਾਲੀਆਂ ਦੇ ਥਾਂ ਤੇ
ਬਾਬੂ ਮੱਕੜ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ।
ਗੁਣਾਂ ਦੀ ਗੁਠਲੀ ਹੈ, ਬਹੁਤ ਬਹੁਤ ਮੁਬਾਰਕਾਂ।
ਨਹੀਂ ਨਹੀਂ ਨਹੀਂ, ਹੁਣ ਤੁਹਾਨੂੰ ਜ਼ਿਆਦਾ ਯਾਦ ਕਿੱਦਾਂ ਦੇਊਗਾ?
ਅੱਜ ਅੱਠ ਦਸੰਬਰ ਦੋ ਹਜ਼ਾਰ ਪੱਚੀ, ਦਿਨ ਸੋਮਵਾਰ, ਸਵੇਰ ਦੇ ਸਾਢੇ ਅੱਠ ਵਜੇ ਦੇ ਕਰੀਬ ਅਸੀਂ ਲਾਲਾ ਲਾਜਪਤ ਰਾਏ ਮਿਊਨਿਸਪਲ ਪਾਰਕ ਵਿਖੇ ਪਹੁੰਚੇ ਹਾਂ। ਅੱਜ ਸਾਡੇ ਸੁਰਿੰਦਰ ਰਾਮਗੜੀਆ ਜੀ ਦੀ ਮੈਰਿਜ ਐਨੀਵਰਸਰੀ ਦੇ ਉਪਲਕਸ਼ ਦੇ ਵਿੱਚ ਅੱਜ ਇਹਨਾਂ ਨੇ ਕਹਾ ਬੂਟਾ ਲਾਇਆ। ਜੇ ਇਹ ਕਹਿੰਦੇ ਕਿ ਵੀ ਇਹ ਬੂਟੇ ਅਸੀਂ ਇਸ ਤਰ੍ਹਾਂ ਦੇ ਹਰਿਆਲੀ ਵਾਲੇ ਲਾਣੇ ਆ, ਫੁੱਲਾਂ ਵਾਲੇ ਲਾਣੇ ਆ, ਜਿਹਦੇ ਨਾਲ ਪਾਰਕ ਦੀ ਸੁੰਦਰਤਾ ਦੇ ਵਿੱਚ ਅਸੀਂ ਵਾਧਾ ਕਰ ਸਕੀਏ। ਆ ਸਾਡੇ ਹੀਰੇ ਵੈਲਫੇਅਰ ਕਲੱਬ ਸਾਥੀ ਹੈ, ਇਹ ਉਹਨਾਂ ਨੂੰ ਆਸ਼ੀਰਵਾਦ ਦੇ ਰਹੇ ਆ ਕਿ ਵੀ ਤੁਸੀਂ ਵੀ ਇਸ ਬੂਟੇ ਦੀ ਤਰ੍ਹਾਂ ਹਮੇਸ਼ਾ ਹਰੇ ਰਹੋ, ਵਧਦੇ ਫੁੱਲਦੇ ਰਹੋ ਔਰ ਇਸ ਤਰ੍ਹਾਂ ਦੀਆਂ ਸੇਵਾਵਾਂ ਦਿੰਦੇ ਰਹੋ। ਫੇਰ ਮਿਲਾਂਗੇ ਕਿਸੇ ਨਵੇਂ ਵਿਸ਼ੇ ਤੇ, ਇਜਾਜ਼ਤ ਦਿਓ। ਮੈਂ ਸੰਜੀਵ ਢੀਂਗੜਾ, ਐਲ I C advisor, Kotkapura. ਧੰਨਵਾਦ। ਵਾਹ ਜੀ ਵਾਹ, ਵਾਹ।
ਮੈਂ ਤਾਂ ਪੰਜ ਵਜੇ ਲੱਗਦਾ।
ਅ, ਸਾਡੇ ਹੀਰੇ ਕਲੱਬ ਦੇ ਬਹੁਤ ਹੀ ਸਤਿਕਾਰਕ ਮੈਂਬਰ ਔਰ ਸਾਡੇ ਬਹੁਤ ਹੀ ਪਰਮ ਮਿੱਤਰ ਸੁਰਿੰਦਰ ਜੀ ਦਾ ਅੱਜ ਤੀਹਵੀਂ ਮੈਰਿਜ ਐਨੀਵਰਸਰੀ ਹੈ ਔਰ ਇਹਦੇ ਉੱਪਰ ਸਾਡੇ ਸਾਰੇ ਕਲੱਬ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ। ਪਰਮਾਤਮਾ ਇਹਨਾਂ ਨੂੰ ਲੰਮੀਆਂ ਉਮਰਾਂ ਬਖਸ਼ੇ ਔਰ ਜੋੜੀ ਹਮੇਸ਼ਾ ਸੁਹਾਗ ਭਰੀ ਰਹੇ। ਧੰਨਵਾਦ ਜੀ।
ਭੁੱਲਾ ਮੂੰਹ ਮਿੱਠਾ ਕਰਾਉਂਦੇ। ਵਾਹ ਜੀ ਵਾਹ, ਕੀ ਕਹਿੰਦੇ, ਵਾਹ ਜੀ ਵਾਹ, ਵਾਹ ਜੀ, ਤਾਲੀ ਮਾਰੋ। ਗੋਪਾਲ ਥੋੜਾ ਜੀ ਵੀ ਮੂੰਹ ਮਿੱਠਾ ਕਰਾਉਣਗੇ। ਵਾਹ ਜੀ ਵਾਹ, ਚਾਚਾ ਬਿੱਟੂ।
ਆ ਚਲੋ ਨਾਲ ਨਾਲ।
ਸਾਰੇ ਖਾ ਜੂਗਾ। ਇੱਧਰ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਚਾਚੇ, ਇੱਕ ਮਿੰਟ। ਇਹ ਵਾਹ ਜੀ ਵਾਹ, ਇੱਕ ਵਾਹ ਜੀ ਵਾਹ, ਵਾਹ। ਸਾਰੇ
ਰਾਤ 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 ਵਾਲੇ ਮੈਂਬਰ ਨੂੰ ਪਿਆਰ ਹੈ।
ਮੈਂ ਇੱਕ ਵਜੇ ਆ ਜਾਣ ਸਾਰੇ ਚੰਗਾ।
ਠੀਕ ਹੈ, ਇਹ ਬੰਦੇ ਕਿੰਨੇ ਰਹਿੰਦੇ ਆ ਹੁਣ ਵਾਲੇ?
ਬਹੁਤ ਬਹੁਤ ਮੁਬਾਰਕਾਂ ਜੀ। ਮੈਰਿਜ ਐਨੀਵਰਸਰੀ ਉਦੋਂ ਵੀ ਕਰਨਾ ਚਾਹੁੰਦਾ ਸੀ, ਪਰ ਸਾਡੀ ਲਾਈਨ ਹੀ ਲੰਬੀ ਤੁਰੀ ਆਉਂਦੀ ਹੈਗੀ ਹੈ ਤੇ ਬੰਦੇ ਅਜੇ ਹੋਰ ਵੇਟਿੰਗ ਦੇ ਵਿੱਚ ਹੈਗੇ ਆ। ਤੇ ਮੈਰਿਜ ਐਨੀਵਰਸਰੀ ਦੀ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ, ਦੋਨਾਂ ਜੀਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਜੀ।
ਜ਼ਿਆਦਾ ਲੰਬਾ ਤਾਂ ਇੱਕ ਤੋਂ ਸ਼ਾਮ ਨੂੰ ਰੱਖ ਲਓ।
ਸਾਡੇ ਕਲੱਬ ਦੇ ਸਰਗਰਮ ਮੈਂਬਰ, ਸਭ ਸਭ ਕੰਮ 'ਚ ਅੱਗੇ ਆਉਣ ਵਾਲੇ ਤੇ ਮੇਰੇ ਪੁਰਾਣੇ, ਬਹੁਤ ਪੁਰਾਣੇ ਦੋਸਤ ਆ ਜਿਹੜੇ ਸੁਰਿੰਦਰ ਸ਼ਿੰਦਾ ਦੀ ਮੈਰਿਜ ਐਨੀਵਰਸਰੀ ਦੀਆਂ ਲੱਖ ਲੱਖ ਵਧਾਈਆਂ ਜੀ।
ਧੰਨਵਾਦ ਜੀ, ਧੰਨਵਾਦ।
ਬਾਅਦ ਵਿੱਚ ਆਵਾਂਗੇ।
ਪਹਿਲਾਂ ਗੋਰਾ ਸਾਹਿਬ।
ਲੈ ਲਓ।
ਛਿੰਦਾ ਛਿੰਦਾ ਰਾਮਗੜੀਆ ਸਾਡੀ ਕਲੱਬ ਦੀ ਸ਼ਾਨ ਹੈ। ਇਸ ਸ਼ਖਸ ਦੇ ਵਿ- ਹਮੇਸ਼ਾ ਅਸੀਂ ਹਾਸਾ ਖੇਡਾ ਇਹਦੇ ਚਿਹਰੇ ਤੇ ਦੇਖਦੇ ਹਾਂ ਤੇ ਹਰ ਕੰਮ ਲਈ ਤਤਪਰ ਰਹਿੰਦਾ। ਸੋ ਇਹਨੂੰ ਬਹੁਤ ਬਹੁਤ ਵਧਾਈ, ਪਰਿਵਾਰ 'ਚ ਖੁਸ਼ੀਆਂ ਖੇੜੇ ਤੇ ਇਹ ਦੋਨੋਂ ਜਾਣੇ ਲੰਬੀ ਲੰਬੀ ਉਮਰਾਂ ਰਹਿਣ ਤੇ ਪ੍ਰਮਾਤਮਾ ਇਹਨਾਂ ਤੇ ਕਿਰਪਾ ਬਣਾਈ ਰੱਖੇ।
ਸਾਡੇ ਚਾਚਾ ਜੀ ਬਿੱਟਾ ਨੂਰਲਾ ਜੀ ਵੀ ਆਪਦੇ ਵਿਚਾਰ ਦੇਣਗੇ।
ਮੈਂ ਤਾਂ ਸਪੈਸ਼ਲ ਖੁਸ਼ੀ ਜ਼ਾਹਰ ਕਰੂੰਗਾ ਜੀ।
ਜੀ।
ਖੁਸ਼ੀਆਂ ਅੱਗੇ ਵੀ ਆਉਂਦੀਆਂ, ਖੁਸ਼ੀਆਂ ਹੁਣ ਵੀ ਹੈ, ਖੁਸ਼ੀਆਂ ਰਹਿਣਗੀਆਂ ਵੀ, ਪਰ ਮੈਂ ਸਪੈਸ਼ਲ ਖੁਸ਼ੀ ਹੈ ਵਾਕਈ ਚਟਾਨ ਆ ਮੁੰਡਾ ਵੀ ਇਹ। ਇਹ ਚਟਾਨ ਹੈ, ਮਤਲਬ ਜਿਵੇਂ ਕਹਿੰਦੇ ਕਹਿਣ ਨੂੰ ਮਾੜਾ ਮੋਟਾ ਜਿਵੇਂ ਕਹਿੰਦੇ ਮਤਲਬ ਅਹ ਸੁਭਾਅ ਜ਼ਰੂਰ ਮਤਲਬ ਥੋੜਾ ਜਿਹਾ ਲੜ ਜਾ। ਅੱਗੇ ਇੱਕ ਖਾਸ ਜਿਹੜੀ ਖੁਸ਼ੀ ਰਾਤ ਨੂੰ ਮਨਾਈ ਗਈ ਹੈ, ਮੈਂ ਰਾਤ ਦੇਖ ਰਿਹਾ ਸੀ ਕੋਈ ਸਾਡੇ ਬੰਦਿਆਂ ਨੇ ਖੁਸ਼ੀ ਰਾਤ ਦੀ ਮੈਰਿਜ ਐਨਵਰਸਰੀ ਮਨਾਈ ਹੈ, ਪੀਤੇ ਪੀਤੇ ਕਭੀ ਇਹ ਜਾਮ ਬਦਲ ਜਾਤੇ ਹੈ। ਮੈਂ ਬੜਾ ਖਾਸ ਦੇਖ ਰਿਹਾ ਸੀਗਾ ਤੇ ਮੈਂ ਬੜਾ ਆਨੰਦ ਲਿੱਤਾ ਜੀ। ਇਹ ਵਾਕਈ ਮਤਲਬ ਇਤਿਹਾਸ ਰਚਿਆ ਗਿਆ, ਇਹਨਾਂ ਦੀ ਯੂਨੀਵਰਸਿਟੀ ਮਤਲਬ ਪਾਰਟੀ ਵੱਲੋਂ ਪਹਿਲਾਂ ਹੋ ਚੁੱਕੀ ਹੈ। ਬਹੁਤ ਬਹੁਤ ਮੁਬਾਰਕਾਂ, ਮਿਹਰਬਾਨੀ ਜੀ, thank you.
ਹਾਂਜੀ।
ਸੁਰਿੰਦਰ ਰਾਮਗੜੀਏ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਐਨੀਵਰਸਰੀ ਦੀ ਬਹੁਤ ਬਹੁਤ ਮੁਬਾਰਕਾਂ ਜੀ।
ਹੀਰੇ ਵੈਲਫੇਅਰ ਕਲੱਬ ਦੇ ਸਰਪ੍ਰਸਤ ਪ੍ਰੋਫੈਸਰ ਦਰਸ਼ਨ ਸਿੰਘ ਸੰਧੂ ਜੀ ਵੀ ਆਪਦੇ ਵੱਲੋਂ ਮੁਬਾਰਕ।
ਹੀਰੇ- ਹੀਰੇ- ਹੀਰੇ ਕਲੱਬ ਦੇ ਯਾਰਾਂ ਵਿੱਚ ਤੇ ਉਹਦੇ ਮੈਰਿਜ ਐਨੀਵਰਸਰੀ ਦੀਆਂ ਵਧਾਈਆਂ ਇਹਨਾਂ ਦੋ ਹਾਰਾਂ ਵਿੱਚ।
ਵਾਹ ਜੀ
ਪਾ ਲੈਣ ਦੇ, ਇੱਕ ਸਕਿੰਟ, ਇੱਕ ਸਕਿੰਟ ਉਧਰ।
ਵਾਹ ਜੀ।
ਉੱਠੋ ਵੀ ਪੁੱਤਰ, ਖੜਾ ਹੋ ਜਾ, ਖੜਾ ਹੋ ਜਾ, ਖੜਾ, ਬੈਠੇ ਰਹੋ ਤੁਸੀਂ, ਬੈਠੇ ਰਹੋ।
ਅੱਜ ਅਸੀਂ ਯਾਰ ਕਿਹੜੀ ਬੋਲਣਾ, ਖੁੱਲ ਕੇ ਬੋਲਣਾ।
ਧੰਨਵਾਦ ਜੀ। ਦੇਖੋ ਜੀ, ਪ੍ਰੋਫੈਸਰ ਦਰਸ਼ਨ ਸਿੰਘ ਸੰਧੂ ਜੀ ਉਹਨਾਂ ਨੂੰ ਹਾਰ ਪਾ ਕੇ, ਬਾਬੂ ਮੱਖਣ ਦੀ ਹਾਰ ਪਾ ਕੇ ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹੋਏ। ਵਾਹ ਜੀ ਵਾਹ, ਵਾਹ ਜੀ ਵਾਹ।
ਦੇ ਥਾਂ ਤੇ ਤੇ ਇਧਰ ਪਾਪਿਆਂ ਦੇ ਥਾਂ ਤੇ ਮੈਂ ਖੜਾ ਹਾਂ ਤੇ ਸਾਲੀਆਂ ਦੇ ਥਾਂ ਤੇ ਯਾਰ।
ਉਹ ਬਾਹੂ ਮੱਖਣ ਥੋੜਾ ਜਿਹਾ ਥੋੜਾ ਜਿਹਾ ਖੜਾ ਕਰ ਲਿਆ ਦੁਬਾਰਾ।
ਹਾਂਜੀ।
ਛਿੰਦਾ ਰਾਮਗੜੀਆ ਜੀ ਗੁਣਾਂ ਦੀ ਗੁਥਲੀ ਹੈ, ਇਹਨੂੰ ਬਹੁਤ ਬਹੁਤ ਮੁਬਾਰਕਾਂ।
ਨਹੀਂ ਨਹੀਂ ਨਹੀਂ, ਹੁਣ ਤੁਹਾਨੂੰ ਜ਼ਿਆਦਾ ਯਾਦ ਕੀਤਾ ਜਾਊਗਾ।
ਸੁਰਿੰਦਰ ਰਾਮਗੜੀਆ ਨੂੰ ਬਹੁਤ ਬਹੁਤ ਵਧਾਈਆਂ।
ਸੁਰਿੰਦਰ ਛਿੰਦਾ ਜੀ ਰਾਮਗੜੀਆ ਜੀ ਨੂੰ ਮੈਰਿਜ ਐਨੀਵਰਸਰੀ ਤੇ ਬਹੁਤ ਬਹੁਤ ਮੁਬਾਰਕਾਂ। ਪਰਿਵਾਰ ਸੁਖੀ ਰਵੇ, ਆਨੰਦ ਮਾਣੋ।
ਜੀ।
ਛਿੰਦਾ ਰਾਮਗੜੀਆ ਜੀ ਦੀ ਤਾਰੀਫ ਦੇ ਵਿੱਚ ਸਾਰਿਆਂ ਨੇ ਬਹੁਤ ਕੁਝ ਦੱਸਿਆ, ਪਰ ਮੈਂ ਇੱਕ ਜਿਹੜੀ ਚੀਜ਼ ਸਪੈਸ਼ਲ ਦੱਸਣ ਜਾ ਰਿਹਾ ਕਿ ਜਦੋਂ ਇਹ ਸੁਬਾਹ ਪਾਰਕ ਗੇਟ ਤੇ ਇੰਤਜ਼ਾਰ ਕਰਦੇ ਰਹਿੰਦੇ ਕਿ ਜਨਾਬ ਸਾਡੇ ਛਿੰਦਾ ਜੀ ਕਦੋਂ ਆਉਣਗੇ। ਇਹਨਾਂ ਨੂੰ ਮੈਰਿਜ ਐਨੀਵਰਸਰੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਮੇਰਾ ਛੋਟਾ ਵੀਰ ਛਿੰਦਾ ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ। ਅੱਜ ਉਸ ਦੀ ਤੀਹਵੀਂ ਮੈਰਿਜ ਐਨਵਰਸਰੀ ਹੈ। ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਅਹ, ਛਿੰਦੇ ਵੀਰ ਨੂੰ ਤੇ ਉਹਦੀ ਹਮਸਫਰ ਨੂੰ ਬਹੁਤ ਬਹੁਤ ਮੁਬਾਰਕਾਂ ਸ਼ੁਭ ਇੱਛਾਵਾਂ ਨਾਲ। ਇੱਕ ਮੈਂ ਥੋੜ੍ਹੀ ਜਿਹੀ ਹੋਰ ਵਾਧਾ ਕਰਨਾ ਚਾਹੁੰਦਾ ਤੁਹਾਡੀਆਂ ਸਾਰਿਆਂ ਦੀ ਜਾਣਕਾਰੀ ਵਿੱਚ ਵੀ ਜੇ ਕਿਸੇ ਨੂੰ ਸਾਥੀ ਨੂੰ ਬਲੱਡ ਪ੍ਰੈਸ਼ਰ ਜਾਂ ਅਹ, ਬਵਾਸੀਰ ਦੀ ਲੋੜ ਹੋਵੇ ਦਵਾਈ ਦੀ, ਤੇ ਉਹ ਛਿੰਦਾ ਫ੍ਰੀ ਦਿੰਦਾ, ਜਦੋਂ ਮਰਜ਼ੀ ਆ ਕੇ ਲਿਆ ਜਾ ਸਕਦਾ। ਧੰਨਵਾਦ।
ਧੰਨਵਾਦ।
ਬਹੁਤ ਮਿਹਰਬਾਨੀ ਜੀ ਸਾਰਿਆਂ ਦੀ। ਬਹੁਤ ਹੀ ਪਿਆਰੇ ਵੀਰ ਸੁਰਿੰਦਰ ਸ਼ਿੰਦੇ ਨੂੰ ਵਧਾਈਆਂ ਤਾਂ ਮੈਂ ਦੇ ਦਿੰਦਾ, ਪਰ ਜਿਵੇਂ ਦੱਸ ਰਹੇ ਵੀ ਤੀਹ ਸਾਲ ਹੋ ਗਏ, ਮੈਨੂੰ ਤੀਹ ਕੁ ਸਾਲਾਂ ਦਾ ਤਾਂ ਲੱਗਦਾ ਇਹ ਸਾਰਾ। ਸੋ ਇਹ ਜਾਂਚ ਦਾ ਵਿਸ਼ਾ ਹੈ, ਇਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ।
ਕਿ ਲੱਗਦੇ ਹੀ ਤੀਹ ਸਾਲਾਂ ਦੇ ਆ। ਵਾਹ ਜੀ ਵਾਹ।
ਸਾਡੇ ਅਜੀਜ਼ ਦੋਸਤ, ਮਿੱਤਰ ਤੇ ਸਾਡੇ ਹਰਮਨ ਪਿਆਰੇ ਛਿੰਦਾ ਜੀ ਦੀ ਮੈਰਿਜ ਯੂਨੀਵਰਸਿਟੀ ਦੇ ਉਹਨਾਂ ਦੇ ਸਾਰੇ ਪਰਿਵਾਰ ਨੂੰ ਪਰਮਾਤਮਾ ਦੇ ਚਰਨਾਂ 'ਚ ਇਹ ਅਰਦਾਸ ਹੈ ਕਿ ਹਮੇਸ਼ਾ ਤੰਦਰੁਸਤ ਰਹਿਣ ਅਤੇ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣ।
ਸਾਡੇ ਅਜੀਜ਼ ਸ਼ਿੰਦਾ ਜੀ ਨੂੰ ਉਹਨਾਂ ਦੀ ਤੀਹਵੀਂ ਮੈਰਿਜ ਐਨਵਰਸਰੀ ਦੀਆਂ ਬਹੁਤ ਬਹੁਤ ਵਧਾਈਆਂ। ਪ੍ਰਮਾਤਮਾ ਇਸੇ ਤਰ੍ਹਾਂ ਖੁਸ਼ੀਆਂ ਖੇੜੇ ਬਖਸ਼ਦਾ ਰਹੇ। ਪ੍ਰਮਾਤਮਾ ਦੋਵਾਂ ਜੀਆਂ ਤੇ ਮਿਹਰ ਭਰਿਆ ਹੱਥ ਰੱਖੇ, ਤੰਦਰੁਸਤ ਜੀਵਨ ਬਖਸ਼ੇ।
ਸੁਰਿੰਦਰ ਸ਼ਿੰਦਾ ਸੁਰਿੰਦਰ ਸ਼ਿੰਦਾ ਹੀ ਹੈ, ਇਹਦੇ ਵਰਗਾ ਬੰਦਾ ਮਿਲਣਾ ਨਹੀਂ, ਯਾਰਾਂ ਦਾ ਯਾਰ ਆ ਅਤੇ ਇਹਦੇ ਮੈਰਿਜ ਐਨਵਰਸਰੀ 'ਤੇ ਬਹੁਤ ਬਹੁਤ ਵਧਾਈਆਂ। ਇੱਕ ਮੈਂ ਗੱਲ ਇਹਦੇ ਬਾਰੇ ਹੋਰ ਦੱਸਣਾ ਚਾਹੁੰਦਾ, ਇਹਦਾ ਫਾਊਂਡਰ ਸੁਰਿੰਦਰ ਸ਼ਿੰਦਾ ਹੀ ਹੈ, ਹੋਰ ਕੋਈ ਨਹੀਂ।
ਅ, ਪਹਿਲਾਂ ਤਾਂ ਸਾਰੇ ਮੇਰੇ ਜਿੰਨੇ ਅਜੀਜ਼ ਨੇ ਵੱਡੇ, ਸਾਰੇ ਵੱਡੇ ਹੀ ਨੇ ਮੇਰੇ ਤੋਂ, ਸਤਿਕਾਰਯੋਗ ਨੇ, ਉਹਨਾਂ ਨੂੰ ਸਤਿ ਸ੍ਰੀ ਅਕਾਲ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੇਰੀ ਇਸ ਖੁਸ਼ੀ ਵਿੱਚ ਸ਼ਾਮਲ ਹੋ ਕੇ ਮੇਰਾ ਮਾਣ ਵਧਾਇਆ ਤੇ ਮੇਰੀ ਮੇਰੇ ਨਾਲ ਖੁਸ਼ੀ ਸਾਂਝੀ ਕੀਤੀ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ।
ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ। ਅੱਜ ਹੀਰੇ ਵੈਲਫੇਅਰ ਕਲੱਬ ਦੇ ਪਲੇਟਫਾਰਮ ਤੇ ਸਾਡੇ ਸੁਰਿੰਦਰ ਰਾਮਗੜੀਆ ਜੀ ਦੀ ਜੋ ਮੈਰਿਜ ਐਨੀਵਰਸਰੀ ਸੈਲੀਬ੍ਰੇਟ ਕੀਤੀ ਜਾ ਰਹੀ ਹੈ, ਉਸ ਵਾਸਤੇ ਮੈਂ ਵੀ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਦੇਖੋ, ਇਹਨਾਂ ਦੀ ਤਾਰੀਫ ਕਰਨਾ ਜਿਵੇਂ ਸੂਰਜ ਨੂੰ ਦੀਵਾ ਦਿਖਾਉਣ ਵਾਂਗੂ ਹੈ ਜੀ। ਇਹ ਬੜੇ ਅੱਛੇ ਇਨਸਾਨ ਹੈ ਔਰ ਹਮੇਸ਼ਾ ਹੀ ਹੀਰੇ ਵੈਲਫੇਅਰ ਕਲੱਬ ਦੇ ਨਾਲ ਰਲ ਕੇ ਸੇਵਾ ਕਰਨ ਵਾਸਤੇ ਤਿਆਰ ਰਹਿੰਦੇ ਆ। ਮੈਂ ਇਹਨਾਂ ਨੂੰ ਤੇ ਇਹਨਾਂ ਦੇ ਜੀਵਨ ਸਾਥਣ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਚਾਹੁੰਦਾ ਕਿ ਪ੍ਰਮਾਤਮਾ ਨੇ ਲੰਬੀ ਉਮਰ ਕਰੇ ਤੇ ਸਾਡੇ ਨਾਲ ਇੱਥੇ ਇਸ ਪਲੇਟਫਾਰਮ 'ਤੇ ਹਮੇਸ਼ਾ ਹੀ ਐਨੀਵਰਸਰੀਆਂ ਮਨਾਉਂਦੇ ਰਹਿਣ। ਧੰਨਵਾਦ।
ਮੈਂ ਸ਼ਿੰਦਾ ਰਾਮਗੜੀਆਂ ਵੱਲੋਂ ਅੱਜ ਵਿਰਸਾ ਪੰਜਾਬੀ ਵੱਲੋਂ ਲੱਖ ਲੱਖ ਵਧਾਈ ਵਿਆਹ ਦੇ ਗੰਢ ਤੇ। ਧੰਨਵਾਦ।